ਸਫਾਈ ਨਹਿਰਾ ਦੀ ਹੈ ਨਹੀਂ ਕਿ ਪਾਣੀ ਸੁਕੇ ਚਾਰ ਨਹੀਂ ਰਿਹਾ ਜੀ ਹਾਂਜੀ ਤੇ ਟੇਲਾਂ ਦੇ ਪਾਣੀ ਜਾਂਦਾ ਸਫਾਈ ਦਾ ਨਹੀਂ ਵੇਖੋ ਤੁਹਾਡੇ ਸਾਹਮਣੇ ਸਫਾਈ ਤੋਂ ਹੋਣੀ ਨਹੀਂ ਰਹੀ ਦੀ ਹਾਂਜੀ ਇਟਾਂ ਰੁਟੀਆਂ ਨੇ ਸਾਰਾ ਵਾਸ ਸੁਗਿਰਾ ਮਾੜਾ ਹਾਲ ਆ ਕਾ ਬੂਟ ਵਿੱਚ ਪੜਾ ਕਾ ਬੂਟ ਬਹੁਤ ਜ਼ਿਆਦਾ ਵਿੱਚ ਹੋਰ ਕੀ ਕੀ ਵਿੱਚ ਬੂਟੀ-ਬਾਟੀ ਬੂਟੀ-ਬਾਟੀ ਆ ਸਭ ਕੁ ਵਿੱਚ ਉਹ ਕਾ ਕਿ ਨਾ ਹਾਂਜੀ ਤੋ ਜਿਹੜਾ ਸਰਕਾਰੀ ਟੇਲਾਂ ਦੇ ਪਾਣੀ ਪਹੁੰਚਾ ਕਿੰਨਾ ਕੁ ਪੁੱਜ ਗਿਆ ਟੇਲਾਂ ਦੇ ਪਾਣੀ ਕਿੰਨਾ ਕੁ ਪਹੁੰਚਾ ਪਾਣੀ ਪਹੁੰਚ ਨਹੀਂ ਰਿਹਾ ਟੇਲਾਂ ਦਾ ਜੀ ਹਾਂ ਪਾਣੀ ਘਾਟੀ ਪਹੁੰਚਣ ਡਿਆ ਤੇ ਕਿਹੜੀ ਟੇਲ ਆ ਇਹ ਮੁਸਤਫਾ ਨਹੀਂ ਜਾਂਦੀ ਬੱਚਾ ਕਿਉਂ ਜਾਂਦੀ ਹੈ ਜੀ ਅੱਛਾ ਹੋਰ ਹੋਰ ਵੀ ਕਹਿੰਦੇ ਉਹ ਜਿਹੜੇ ਖਾਲੇ ਬਣਾ ਰੁੜ ਗਏ ਵੀ ਸਾਰੇ ਰੋਈ ਵਾਲ ਖਾਲੇ ਬਣਿਆ ਖਾਲੇ ਨਵੇਂ ਬਣੇ ਖਾਲੇ ਰੁੜ ਗਏ ਜੀ ਖਾਲੇ ਸੀਮੈਂਟ ਹੀ ਨਹੀਂ ਪਾਇਆ ਖਾਲ ਦੇ ਵਿੱਚ ਕੱਚਾ ਸੀਮਨ ਮੜਾ ਮੋਟਾ ਪਾਇਆ ਖਾਲ ਰੁੜ ਗਏ ਸਾਰੇ ਟੁੱਟ ਗਿਆ ਪਾਣੀ ਪਾਣੀ ਨਹੀਂ ਜਾਂਦਾ ਹਾਂਜੀ ਤੇ ਜਿਹੜੀ ਸਰਕਾਰ ਦਾਅਵੇ ਕਰਦੀ ਸੀ ਦਾਅਵੇ ਸਰਕਾਰ ਬਥੇਰੇ ਕਰਦੀ ਆਹ ਕਰਦਾਂਗੇ ਜੇ ਕਰਦਾ ਸਰਕਾਰ ਨੇ ਕੀਤਾ ਕੀ ਆ ਕੱਖ ਨਹੀਂ ਕੀਤਾ ਜੀ ਸਿਰਫ ਵੋਟਾਂ ਵਾਸਤੇ ਹੀ ਆ ਨਹਿਰਾ ਨਹੀਂ ਸਫਾਈ ਹੋਈ ਕੋਈ ਕੋਈ ਨਹਿਰਾ ਸਫਾਈ ਨਹੀਂ ਹੋਈ ਕੀਤੀ ਆ ਮਾੜੀ ਮੋਟੀ ਕੀਤੀ ਕੀ ਸਫਾਈ ਕੀਤੀ ਇਹਨਾਂ ਮੇਰਾ ਨਾਮ ਗੁਰਦੀਪ ਸਿੰਘ ਆ ਤੇ ਮੈਂ ਮੁਸਤਾਵਾ ਜਟਾਂ ਦਾ ਕਿਸਾਨ ਆ ਮੇਰੀ ਜ਼ਮੀਨ ਦੋ ਖਾਲਿਆਂ ਤੇ ਪੈਂਦੀ ਆ ਇੱਕ ਖਾਲਾ ਨਵਾਂ ਪਿੰਡ ਸਰਦਾਰਾਂ ਪੁੰਗਲੀ ਨੂੰ ਜਾਂਦਾ ਦੂਸਰਾ ਇੱਥੇ ਬੱਬੇ ਵਾਲੀ ਗਾਜੀਕੋਟ ਤੋਂ ਰਜਵਾਰ ਨਿਕਲਦਾ ਤੇ ਅਸੀਂ ਕੋਸ਼ਿਸ਼ ਕਰ ਸਾਡੀ ਹੁੰਦੀ ਆ ਪਈ ਵੱਧ ਤੋਂ ਵੱਧ ਖੇਤੀ ਦੇ ਲਈ ਨਹਿਰੀ ਪਾਣੀ ਦੀ ਵਰਤੋਂ ਕਰੀਏ ਜੇ ਨਹਿਰੀ ਪਾਣੀ ਕੁਦਰਤੀ ਪਾਣੀ ਦੀ ਵਰਤੋਂ ਕਰਾਂਗੇ ਤੇ ਥੱਲਾ ਪਾਣੀ ਵੀ ਬਚੂਗਾ ਤੇ ਓਏ ਬਿਜਲੀ ਵੀ ਬਚੇਗੀ ਤੇ ਜ਼ਿਮੀਂਦਾਰ ਵੀ ਬਚੇਗਾ ਇਸ ਕਰਕੇ ਇਹ ਪੰਜਾਬ ਸਰਕਾਰ ਨੇ ਜੇ ਨਹਿਰੀ ਪਾਣੀ ਦਾ ਦੀ ਪ੍ਰਬੰਧ ਦੀ ਘਾਟ ਕਾਰਨ ਵੀ ਟਾਈਮ ਦੇ ਨਾਲ ਖਾਲਿਆਂ ਦੀ ਸਫਾਈ ਨਹੀਂ ਹੋਈ ਟਾਈਮ ਦੇ ਨਾਲ ਟੈਂਡਰ ਨਹੀਂ ਹੁੰਦੇ ਜੇ ਟੈਂਡਰ ਹੁੰਦੇ ਆ ਤੇ ਉਸ ਟਾਈਮ ਹੁੰਦਾ ਵੀ ਉਹ ਉਧਰੋਂ ਪਾਣੀ ਝੋਨੇ ਦੀ ਬਜਾਈ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਤੇ ਉਹ ਪਾਣੀ ਸਾੜ ਦਿੰਦੇ ਆ ਤੇ ਫਿਰ ਮਾੜੀ ਮੋਟੀ ਜੀਸੀਪੀ ਫੇਰ ਕੇਤੇ ਉਹ ਸਖਾਨਾ ਪੂrti ਕਰਕੇ ਤੇ ਉਹ ਸਾਰਾ ਕੰਮ ਸਫਾਈ ਦਾ ਲਪੇੜ ਲਿਆ ਜਾਂਦਾ ਤੇ ਕਰੋੜਾਂ ਰੁਪਏ ਹਾਂ ਦਾ ਜਿਹੜਾ ਉਹ ਇਹਰਾਫੇਰੀ ਹੋ ਜਾਂਦੀ ਆ ਤੇ ਇਹਰਾਫੇਰੀ ਹੋਣ ਕਰਕੇ ਉਹ ਜ਼ਿਮੀਂਦਾਰ ਨੂੰ ਟਾਈਮ ਦੇ ਨਾਲ ਟੇਲਾਂ ਤੇ ਪਾਣੀ ਨਹੀਂ ਪਹੁੰਚਦਾ ਪੂਰਾ ਨਹੀਂ ਪਹੁੰਚਦਾ ਤੇ ਜ਼ਿਮੀਂਦਾਰਾਂ ਵਿਚਾਰਿਆਂ ਨੂੰ ਬੋਰੀਆਂ ਲਾਉਣੀਆਂ ਪੈਂਦੀਆਂ ਨੇ ਮੋਗਿਆਂ ਦੇ ਅੱਗੇ ਬੋਰੀਆਂ ਲਾ ਕੇ ਫਿਰ ਪਾਣੀ ਚੜਾਇਆ ਜਾਂਦਾ ਜਿਹੜਾ ਕੁਮੜਾ ਮੋਟਾ ਹੁੰਦਾ ਕਈ ਖਾਲੇ ਸਰਕਾਰ ਨੇ ਪੱਕੇ ਕੀਤੇ ਆ ਤੇ ਉਹ ਪੱਕੇ ਮਗਰੋਂ ਹੋਏ ਆ ਤੇ ਟੋਟੋਗੇਤੇ ਗਏ ਆ ਕਰੋੜਾ ਰੁਪਇਆ ਸਰਕਾਰ ਨੇ ਉਹ ਤੇ ਇਨਵੈਸਟ ਕੀਤਾ ਪਰ ਉਹ ਤੇ ਘਟੀਆ ਮਟੀਰੀਅਲ ਹੋਣ ਕਰਕੇ ਪੂਰਾ ਮਟੀਰੀਅਲ ਨਾਲ ਲਾਉਣ ਕਰਕੇ ਉਹ ਕਈ ਜਗ੍ਹਾ ਤੋਂ ਟੁੱਟ ਜਾਂਦਾ ਤੇ ਟੁੱਟਣ ਕਰਕੇ ਕਈ ਨਾ ਕਈ ਵਾਰਾਂ ਦੋ ਦੋ ਦਿਨ ਚ ਪਾਣੀ ਨਹੀਂ ਛੱਡਿਆ ਜਾਂਦਾ ਸੂਏ ਦੇ ਵਿੱਚ ਤੇ ਟਾਈਮ ਦੇ ਨਾਲ ਜੀਵਿਦਾਰ ਨੂੰ ਪਾਣੀ ਨਹੀਂ ਮਿਲਦਾ ਤੇ ਬਜਾਈ ਦਾ ਕੰਮ ਜਿਹੜਾ ਵਾ ਉਹ ਲੇਟ ਹੁੰਦਾ ਬੜੀ ਪਰੇਸ਼ਾਨੀ ਹੁੰਦੀ ਆ ਅਸੀਂ ਤੇ ਮੈਂ ਵੀ ਇਹ ਤਾਂ ਮੰਗ ਕਰਦੇ ਆਂ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਕਿਉਂ ਬਾਰ-ਬਾਰ ਸੂਏ ਟੁੱਟਦੇ ਆ ਕਿਉਂ ਬਾਰ-ਬਾਰ ਇਦਾਂ ਹੁੰਦਾ ਇਸ ਕਰਕੇ ਅਸੀਂ ਮੈਹਿਕਮੇ ਤੋਂ ਮੰਗ ਕਰਦੇ ਆਂ ਵੀ ਇਹਦੀ ਜਾਂਚ ਕੀਤੀ ਜਾਵੇ ਜਿਹੜੇ ਕੰਕਰੀਟ ਦੇ ਬਣੇ ਖਾਲਿਆ ਉਹਨਾਂ ਦਾ ਦੇਖਿਆ ਜਾਵੇ ਵੀ ਜਿਹੜਾ ਘਟੀਆ ਮਟੀਰੀਅਲ ਲੱਗਾ ਉਹਦਾ ਜ਼ਿੰਮੇਵਾਰ ਕੌਣ ਆ ਇਹ ਕਿੱਥੇ ਰਾਬੇਰੀ ਹੋਈ ਆ ਕਿਉਂ ਇਦਾਂ ਹੋਇਆ ਵਾ ਉਹਨੂੰ ਠੀਕ ਕਰਵਾਇਆ ਜਾਵੇ ਤੇ ਖਾਲਿਆਂ ਦੇ ਵਿੱਚ ਪੂਰਾ ਪ੍ਰਾਪਰ ਪਾਣੀ ਛੱਡਿਆ ਜਾਵੇ ਜੇ ਪਾਣੀ ਪੂਰਾ ਛੱਡਾਂਗੇ ਤੇ ਸਾਡਾ ਹੇਠਲਾ ਪਾਣੀ ਵੀ ਬਚੇਗਾ ਤੇ ਹੇਠਲਾ ਪਾਣੀ ਬਚਾਉਣਾ ਇਸ ਮੁਕਕੇ ਬਹੁਤ ਜ਼ਰੂਰੀ ਆ ਇਹ ਖੇਤੀ ਵਾਸਤੇ ਲਾਇਬ ਆਂਦਵਾ ਹੈ ਜਿਹੜਾ ਸਾਡਾ ਕੁਦਰਤੀ ਪਾਣੀ ਆ ਇੰਨਾ ਕੁਝ ਕਹਿੰਦਾ ਹੋਇਆ ਇਹ ਮਹਿਮਿਆਂ ਤੋਂ ਜਾਚ ਦੀ ਮੰਗ ਕਰਦਾ ਮੇਰਾ ਨਾਮ ਐਸਡੀ ਉਮਿਤ ਕੁਮਾਰ ਲੂਨਾ ਡਰੇਨੇਜ ਗੁਰਦਾਸਪੁਰ ਤੋਂ ਖੜ ਰੋਕੂ ਪ੍ਰਬੰਧ ਜਿਹੜੇ ਸਾਡੇ ਆ ਉਹ ਇਸ ਤਰ੍ਹਾਂ ਨੇ ਕਿ ਸਾਡੇ ਜਿਹੜੇ ਸਭ ਤੋਂ ਪਹਿਲਾਂ ਜਿਹੜੀ ਸਾਡੇ ਡਿਵੀਜ਼ਨ ਲੈਵਲ ਦੇ ਪਲੱਸ ਜ਼ਿਲ੍ਹਾ ਲੈਵਲ ਦੇ ਡੀਸੀ ਆਫਿਸ ਤੇ ਇੱਕ ਫਲਡ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਜਿੱਥੇ ਆਨ ਵਾਲੇ ਫਲੱਡ ਤੇ ਜਿੰਨੇ ਵੀ ਅਪਡੇਟਸ ਨੇ ਉਹ ਦਿੱਤੇ ਜਾਣਗੇ ਤੇ ਹਰ ਲੋਕ ਨੂੰ ਪ੍ਰਬੰਧ ਕਰਵਾਏ ਜਾਣਗੇ ਇਸ ਤੋਂ ਇਲਾਵਾ ਸਾਡੇ ਮੰਡਲ ਦਫਤਰ ਅਧੀਨ ਐਸਡੀਐਮਐਫ ਫੰਡ ਦੇ ਰਾਹੀਂ 10 ਕਰੋੜ ਦੀ ਲਾਗਤ ਨਾਲ ਕੰਮ ਕਰਵਾਏ ਜਾ ਰਹੇ ਨੇ ਜੋ ਕਿ ਚੱਲ ਰਹੇ ਨੇ ਇਸ ਤੋਂ ਇਲਾਵਾ 35 ਕਰੋੜ ਰੁਪਏ ਨਾਲ ਸਾਡੀ ਡਰੇਨਾ ਦੀ ਸਫਾਈਆਂ ਦੇ ਕੰਮ ਚੱਲ ਰਹੇ ਨੇ ਇਸ ਤੋਂ ਇਲਾਵਾ ਸਾਡੇ 60 ਤੋਂ 70 ਹਜ਼ਾਰ ਜਿਹੜੀ ਖਾਲੀ ਬੋਰੀਆਂ ਦਾ ਪ੍ਰਬੰਧ ਕੀਤਾ ਗਿਆ ਜੋ ਅਸੀਂ ਐਮਰਜੈਂਸੀ ਵੇਲੇ ਵਰਤੀ ਜਾਵੇਗੀ ਤਾਂ ਜੋ ਫਲੱਡ ਨੂੰ ਰੋਕਿਆ ਜਾ ਸਕੇ ਬਾਕੀ ਜੋ ਵੀ ਸਾਡੇ ਉੱਚ ਅਧਿਕਾਰੀਆਂ ਵੱਲੋਂ ਅਪਡੇਟਸ ਆਉਣਗੇ ਫਲੱਡ ਨਾਲ ਰਿਲੇਟਡ ਉਹ ਨਾਲ ਦੀ ਨਾਲ ਅਸੀਂ ਡੀਸੀ ਆਫਿਸ ਤੇ ਪਰ ਜ਼ਿਲ੍ਹਾ ਪ੍ਰਬੰਧਕੀ ਹੋ ਆਪਾਂ ਸੂਚਿਤ ਕਰ ਦਿੱਤਾ ਜਾਵੇਗਾ ਸਰਕਾਰ ਵੱਲੋਂ ਪਿਆਰੀਆਂ ਪੁਰੀਆਂ ਜੀ ਜੀ ਸਰਕਾਰ ਵੱਲੋਂ ਤੈਨੂੰ ਜੀ